ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਤੇ ਹੁਣ ਤੱਕ ਦੀ ਇੱਕ ਵੱਡੀ ਖਬਰ ਤੁਹਾਡੇ ਵਾਸਤੇ ਲੈ ਕੇ ਆਏ ਜੀ। canada ਦੀ ਨਾਗਰਿਕਤਾ ਹਾਸਲ ਕਰਨ ਲਈ ਰਾਹ ਹੋਰ ਵੀ ਪੱਧਰਾ ਹੋ ਗਿਆ ਜੀ ਤੇ ਬਿੱਲ C6 ਬਣ ਗਿਆ, ਇੱਕ ਕਾਨੂੰਨ ਪਾਸ ਹੋ ਗਿਆ ਜੀ। ਆਟਵਾ ਦੀ ਗੱਲ ਕਰੀਏ, canada ਦੇ ਇਮੀਗ੍ਰੇਸ਼ਨ ਸੰਬੰਧੀ ਬਿੱਲ C6 ਵਿੱਚ ਗਵਰਨਰ ਜਨਰਲ ਦੀ ਮੋਹਰ ਲੱਗ ਗਈ ਹੈ ਜੀ। ਸੋ ਇੱਕ ਵੱਡੀ ਖੁਸ਼ੀ ਦੀ ਖਬਰ ਹੈ, ਇਸ ਬਿੱਲ ਦੇ ਪਾਸ ਹੋਣ ਨਾਲ ਕਾਨੂੰਨ ਬਣ ਗਿਆ ਜੀ। canada ਦੇ ਵਿੱਚ ਨਾਗਰਿਕਤਾ ਹਾਸਲ ਕਰਨੀ ਹੋਊਗੀ ਸੌਖੀ। ਸੋ ਰਾਹ ਪੱਧਰਾ ਹੋ ਗਿਆ ਜੀ ਪੂਰਾ। ਇਸ ਨਵੇਂ ਕਾਨੂੰਨ ਦੇ ਮੁਤਾਬਕ ਨਾਗਰਿਕਤਾ ਹਾਸਲ ਕਰਨ ਲਈ 5 ਸਾਲ ਵਿੱਚ, ਮਤਲਬ ਕਿ 1095 ਦਿਨ, ਯਾਨੀ ਕਿ 3 ਸਾਲ canada ਵਿੱਚ ਰਹਿਣਾ ਜ਼ਰੂਰੀ ਹੋਊਗਾ ਜੀ। ਨਾਗਰਿਕਤਾ ਹਾਸਲ ਕਰਨ ਵਾਲੇ 18 ਤੋਂ 54 ਸਾਲ ਦੀ ਉਮਰ ਦੇ ਵਿਅਕਤੀ ਨੂੰ ਅੰਗਰੇਜ਼ੀ ਭਾਸ਼ਾ ਵਿੱਚ canada ਬਾਰੇ ਜਾਣਕਾਰੀ ਦਾ ਟੈਸਟ ਦੇਣਾ ਹੋਊਗਾ ਤੇ ਇਹਦੇ ਨਾਲ ਨਾਲ ਪਰਮਾਨੈਂਟ ਰੈਜ਼ੀਡੈਂਟ ਬਣਨ ਤੋਂ ਪਹਿਲਾਂ canada ਵਿੱਚ ਅਸਥਾਈ ਤੌਰ ਤੇ ਰਹਿ ਰਹੇ ਵਿਅਕਤੀ 1 ਸਾਲ ਤੱਕ ਲਾਭ ਮਿਲ ਸਕੇਗਾ, ਚਾਹੇ ਉਹ ਵਰਕ ਪਰਮਿਟ ਤੇ ਨੇ, ਚਾਹੇ ਉਹ ਸਟੱਡੀ ਵੀਜ਼ੇ ਤੇ canada ਵਿੱਚ ਰਹਿ ਰਹੇ ਨੇ। ਸੋ ਨਾਗਰਿਕਤਾ ਹਾਸਲ ਕਰਨ ਤੋਂ ਪਹਿਲਾਂ canada ਵਿੱਚ ਰਹਿਣ ਦੀ ਇੱਛਾ ਜ਼ਾਹਰ ਕਰਨਾ ਲਾਜ਼ਮੀ ਸੀ, ਹੁਣ ਇਹ ਸ਼ਰਤ ਖਤਮ ਕਰ ਦਿੱਤੀ ਗਈ ਹੈ। ਸੋ ਦੋਹਰੀ ਨਾਗਰਿਕਤਾ ਰੱਖਣ ਵਾਲਿਆਂ ਲਈ canada ਦੀ ਨਾਗਰਿਕਤਾ ਰਾਸ਼ਟਰੀ ਸੁਰੱਖਿਆ ਕਾਰਨਾਂ ਕਰਕੇ ਨਹੀਂ ਖੋਹੀ ਜਾਵੇਗੀ। 18 ਤੋਂ ਘੱਟ ਉਮਰ ਦੇ ਜਿਹੜੇ ਬੱਚੇ ਨੇ, ਸ਼ਰਤਾਂ ਪੂਰੀਆਂ ਕਰਨ ਉਪਰੰਤ ਨਾਗਰਿਕਤਾ ਹਾਸਲ ਕਰ ਸਕਣਗੇ। ਇਸ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਮਾਤਾ-ਪਿਤਾ ਦੀ ਮਨਜ਼ੂਰੀ ਲੈਣੀ ਪੈਂਦੀ ਸੀ, ਉਹਨਾਂ ਨਾਲ ਅਪਲਾਈ ਕਰਨਾ ਪੈਂਦਾ ਸੀ। ਗਲਤ ਢੰਗ ਨਾਲ ਜਿਹੜੀ ਕਿ ਨਾਗਰਿਕਤਾ ਹਾਸਲ ਖੋਹੀ ਜਾਂਦੀ ਹੈ, ਨਾਗਰਿਕਤਾ ਖੋਹੀ ਜਾਂਦੀ ਹੈ, ਤਾਂ ਸਰਕਾਰ ਇਸ ਫੈਸਲੇ ਵਿੱਚ ਅਦਾਲਤ ਵਿੱਚ ਬੰਦਾ ਆਪਣਾ ਜਿਹੜਾ ਕਿ ਫੈਸਲਾ ਚੈਲੰਜ ਕਰ ਸਕਦਾ ਹੈ। ਸੋ ਚੈਲੰਜ ਕਰ ਸਕਦੇ ਜੀ ਤੁਸੀਂ, ਜੇਕਰ ਤੁਹਾਡੀ ਨਾਗਰਿਕਤਾ ਧੱਕੇ ਨਾਲ ਖੋਹੀ ਜਾਂਦੀ ਹੈ ਤਾਂ। ਇਹ ਵੀ ਜਿਹੜਾ ਕਿ ਹੁਣ ਕਾਨੂੰਨ ਬਣ ਚੁੱਕਿਆ ਹੈ canada ਦੇ ਵਿੱਚ। ਸੋ ਵੱਡੀ ਨਿਊਜ਼ ਨਿਕਲ ਕੇ ਆ ਰਹੀ ਹੈ ਆਟਵਾ ਤੋਂ ਤੇ canada ਦੇ ਵਿੱਚ ਪੱਕਾ ਹੋਣਾ ਹੁਣ ਹੋਰ ਵੀ ਸੌਖਾ ਹੋ ਗਿਆ। ਸੋ Punjabi Khabarnama ਦੇ ਵਿੱਚ ਅਸੀਂ ਹੁਣ ਤੱਕ ਦੀ ਵੱਡੀ ਖਬਰ, ਦੇਸ਼ ਦੇ ਤਮਾਮ ਵੱਡੀਆਂ ਖਬਰ ਦੇਖਣੀ, ਸੁਣਨੀ, ਪੜ੍ਹਨੀ ਤਾਂ ਆਜੋ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।